ਨਿਊ ਬਾਲ ਭਾਰਤੀ ਸਕੂਲ, ਭਾਮੀਆ ਕਲਾਂ ਵਿੱਚ 15 ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਰਵਿੰਦਰ ਜੀ, ਸਟਾਫ ਮੈਂਬਰਾਂ ਅਤੇ ਸਾਰੇ ਬੱਚਿਆਂ ਨੇ ਭਾਗ ਲਿਆ। ਸਕੂਲ ਵਿਖੇ ਝੰਡਾ ਫਹਿਰਾਇਆ ਗਿਆ ਅਤੇ ਦੇਸ਼ ਭਗਤੀ ਦੇ ਗੀਤ ਗਾਏ ਗਏ। ਬੱਚਿਆਂ ਨੇ ਨਾਟਕ ਅਤੇ ਰਚਨਾਵਾਂ ਪੇਸ਼ ਕੀਤੀਆਂ। ਇਹ ਦਿਨ ਸਭ ਲਈ ਖੁਸ਼ੀਆਂ ਭਰਿਆ ਅਤੇ ਯਾਦਗਾਰ ਦਿਨ ਸੀ। ਲੁਧਿਆਣਾ ਤੋਂ ਗੋਪੀ ਜੋਸ਼ੀ ਦੀ ਖਾਸ ਰਿਪੋਰਟ।
अधिनायक जय हे भारत भाग्य विधाता। पंजाब सिंधु गुजरात मराठा द्राविड उत्कल बंगा। विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे। गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
भारत माता की जय! भारत माता की जय!
माता की, भारत माता की। वंदे, वंदे, वंदे। हम सब, हम सब एक बनेंगे, मिलकर हम हिंदू, मुस्लिम, सिख, ईसाई, भाई भाई, आपस में है भाई भाई।
ਸਰ, 15 ਅਗਸਤ ਦੇ ਬਾਰੇ ਕੁਝ ਕਹਿਣਾ ਚਾਹੋਗੇ? ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
15 ਅਗਸਤ ਬਾਰੇ, 15 ਅਗਸਤ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ ਤੇ ਇਹਨੂੰ ਬੜਾ ਉਹਦੇ ਨਾਲ ਖੁਸ਼ੀ ਨਾਲ ਮਨਾਓ ਤੇ ਪੂਰੀ ਆਜ਼ਾਦੀ ਨਾਲ ਮਨਾਓ। ਕੋਈ ਰੋਕ ਟੋਕ ਨਹੀਂ, ਅੱਜ ਦੇ ਦਿਨ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ।
ਤੇ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ 15 ਅਗਸਤ ਬਾਰੇ? ਕੀ ਜਾਣਕਾਰੀ ਦੇਣਾ ਚਾਹੋਗੇ 15 ਅਗਸਤ ਦੇ ਬਾਰੇ?
ਮੇਰੇ ਹਿਸਾਬ ਨਾਲ ਤਾਂ ਇਹ ਹੈ ਕਿ ਬੱਚੇ ਜਿਹੜੇ ਜਿਨ੍ਹਾਂ ਨੇ ਆਜ਼ਾਦੀ ਦਿਲਾਈ ਆ, ਉਹਦੇ ਬਾਰੇ ਜ਼ਰੂਰ ਪੜ੍ਹਨ, ਉਹਦੇ ਬਾਰੇ ਜਾਗਰੂਕ ਹੋਣ, ਉਹਨਾਂ ਤੋਂ ਇੱਕ ਦੋ ਕੁਛ ਵੀ ਯਾਨੀ ਕੁਛ ਨਾ ਕੁਛ ਸਿੱਖਿਆ ਜ਼ਰੂਰ ਲੈਣ।
ਇਹ 15 ਅਗਸਤ ਨਿਊ ਬਾਲ ਭਾਰਤੀ ਸਕੂਲ ਭਾਮੀਆਂ ਤੋਂ ਕੁਝ ਲਾਈਵ ਐਕਸਕਲੂਸਿਵ ਤਸਵੀਰਾਂ ਨੇ। ਸਾਡੇ ਪ੍ਰਿੰਸੀਪਲ ਰਵਿੰਦਰ ਸਿੰਘ ਜੀ ਨੇ, ਉਹਨਾਂ ਨੇ 15 ਅਗਸਤ ਬਾਰੇ ਸਾਨੂੰ ਜਾਗਰੂਕ ਕੀਤਾ ਹੈ ਤੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦਿੱਤਾ ਗਿਆ ਕਿ ਇਸ ਦਿਨ ਬਾਰੇ ਆਪਾਂ ਨੂੰ ਕਿਸ ਨੇ ਆਜ਼ਾਦੀ ਕਰਾਈ ਸੀ, ਉਸ ਬਾਰੇ ਦੱਸਿਆ ਗਿਆ ਇਹਨਾਂ ਨੇ। ਇੱਕ ਨਾਰਾ ਲਗਾਓ ਬੱਚੇ ਨੂੰ।